ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਪ੍ਰੈਪਰੇਸ਼ਨ ਵੀ ਬਹੁਤ ਵਧੀਆ ਚੱਲ ਰਹੀ ਹੋਊਗੀ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਮੇਨਲੀ ਗੱਲ ਕਰਾਂਗੇ ਜਿਹੜੇ ਬੱਚਿਆਂ ਦਾ ਹੁਣੇ-ਹੁਣੇ ਪੀਐਸਟੈਟ ਕਲੀਅਰ ਹੋਇਆ ਆ, ਰਿਵਾਈਜ਼ ਹੋਣ ਤੋਂ ਬਾਅਦ ਜਿਹੜੇ ਬੱਚਿਆਂ ਦੇ ਦੋ ਜਾਂ ਤਿੰਨ ਨੰਬਰ ਜਾਂ ਇੱਕ ਨੰਬਰ ਵੱਧ ਕੇ ਉਹਨਾਂ ਦਾ ਟੈਸਟ ਜਿਹੜਾ ਪੀਐਸਟੈਟ ਦਾ ਟੈਸਟ ਆ ਕੁਆਲੀਫਾਈ ਹੋ ਗਿਆ ਆ, ਇਹ ਵੀਡੀਓ ਉਹਨਾਂ ਬੱਚਿਆਂ ਦੇ ਲਈ ਆ। ਤਾਂ ਜੇਕਰ ਤੁਸੀਂ ਆਪਣੀ ਜਿਹੜੀ ਪ੍ਰੈਪਰੇਸ਼ਨ ਆ ਹੁਣ ਪਹਿਲਾਂ ਨਹੀਂ ਕੀਤੀ ਹੋਈ, ਹੁਣ ਨਵੇਂ ਸਿਰੋਂ ਸਟਾਰਟ ਕਰਨੀ ਚਾਹੁੰਦੇ ਹੋ, ਕਿਉਂਕਿ ਪਹਿਲਾਂ ਵੀ ਟੈਟ ਕਲੀਅਰ ਹੋ ਚੁੱਕਿਆ ਨਾ ਬੱਚਿਆਂ ਦਾ, ਤਾਂ ਉਸ ਤੋਂ ਪਹਿਲਾਂ ਵੀ ਇੱਕ ਟੈਟ ਹੋਇਆ ਸੀਗਾ, ਤਾਂ ਜੇ ਉਹਨਾਂ ਬੱਚਿਆਂ ਦੀ ਜਿਹੜੀ ਪ੍ਰੈਪਰੇਸ਼ਨ ਹੈ ਜੀ ਹੁਣ ਤੱਕ ਕਾਫੀ ਜ਼ਿਆਦਾ ਹੋ ਚੁੱਕੀ ਹੈ, ਤੇ ਜਿਵੇਂ ਕਿ ਤੁਹਾਡਾ ਰਿਵਾਈਜ਼ ਹੋਣ ਤੋਂ ਬਾਅਦ ਹੁਣ ਟੈਸਟ ਕਲੀਅਰ ਹੋਇਆ ਤਾਂ ਤੁਸੀਂ ਲੇਟ ਪ੍ਰੈਪਰੇਸ਼ਨ ਸ਼ੁਰੂ ਕਰਨੀ ਆ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਰਹਿਣ ਵਾਲੀ ਹੈ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਨਾ ਆਪਾਂ ਹੈਂਡਮੇਡ ਨੋਟਸ ਦੀ ਗੱਲ ਕਰਾਂਗੇ ਜੋ ਕਿ ਫੁੱਲ ਸਿਲੇਬਸ ਨੂੰ ਕਵਰ ਕਰਦੇ ਆ master cadre ਦੇ ਨੂੰ। Master cadre history plus geography ਹੈ ਜੀ ਆਪਣੇ ਕੋਲੇ, ਪੋਲਿਟੀ ਦੇ ਨੋਟਸ ਨਹੀਂ ਹੈਗੇ ਆਪਣੇ ਕੋਲੇ। ਤੇ ਹਿਸਟਰੀ ਦੇ ਜੇਕਰ ਤੁਸੀਂ ਨੋਟਸ ਹੈ ਜੀ, ਇਹ ਜਿਹੜੇ ਆ ਪੇਡ ਨੋਟਸ ਹੋਣਗੇ ਹਿਸਟਰੀ ਪਲੱਸ ਜੀਓਗ੍ਰਾਫੀ, ਤੇ ਹਿਸਟਰੀ ਦੇ ਇਕੱਲੇ ਵੀ ਮਿਲ ਜਾਣਗੇ ਜੇਕਰ ਕਿਸੇ ਬੱਚੇ ਨੇ ਇਕੱਲੇ ਹਿਸਟਰੀ ਦੇ ਨੋਟਸ ਚਾਹੀਦੇ ਆ ਨਾ। ਤਾਂ ਇਹ ਨੋਟਸ ਦੇ ਵਿੱਚ ਨਾ ਤੁਹਾਨੂੰ ਜੀ ਇੱਕ ਤਾਂ ਸਿਕਸਥ ਤੋਂ ਲੈ ਕੇ ਟਵੈਲਥ ਤੱਕ ਦੀ N C R T, sixth ਤੋਂ ਲੈ ਕੇ ਟੈਂਥ ਤੱਕ ਦੀ ਜਿਹੜੀ ਐਨ ਸੀ ਆਰ ਟੀ ਹੈ ਨਾ, ਉਹਦਾ ਚੈਪਟਰ ਵਾਈਜ਼ ਮਿਲੂਗੀ, ਅਤੇ ਜਿਹੜੀ ਟਵੈਲਥ ਦੀ ਐਨ ਸੀ ਆਰ ਟੀ ਹੈ ਨਾ, ਉਹ ਵਿੱਚ ਇਨਕਲੂਡ ਮਿਲੂਗੀ ਟੋਪਿਕਸ ਜਿਹੜੇ ਹੋਣਗੇ ਹੈ ਨਾ ਟੋਪਿਕ ਵਾਈਜ਼, ਕਿਉਂਕਿ ਇਹਦੇ ਵਿੱਚ ਆਪਾਂ master cadre ਦਾ ਸਿਲੇਬਸ ਕਵਰ ਕੀਤਾ ਆ, ਤਾਂ ਟੋਪਿਕਸ ਦੇ ਵਿੱਚ ਪਲੱਸ ਟੂ ਦੀ ਜੋ ਐਨ ਸੀ ਆਰ ਟੀ ਆ ਉਹ ਕਵਰ ਮਿਲੂਗੀ, ਕਿਉਂਕਿ ਪਲੱਸ ਗਿਆਰ੍ਹਵੀਂ ਅਤੇ ਬਾਰ੍ਹਵੀਂ ਦੀ ਜਿਹੜੀ ਐਨ ਸੀ ਆਰ ਟੀ ਆ ਨਾ ਹਿਸਟਰੀ ਦੀ, ਉਹਦੇ ਵਿੱਚ ਬਹੁਤ ਸਾਰਾ ਕੰਟੈਂਟ ਇਸ ਤਰ੍ਹਾਂ ਦਾ ਹੈ ਜਿਹੜਾ ਤੁਸੀਂ ਨਹੀਂ ਪੜ੍ਹਨਾ ਹੁੰਦਾ ਗਾ, ਕਿਉਂਕਿ ਆਪਣੇ ਸਿਲੇਬਸ ਦੇ ਵਿੱਚ ਨਹੀਂ ਹੈਗਾ। ਤਾਂ ਜੋ ਸਿਲੇਬਸ ਦੇ ਵਿੱਚ ਹੈਗਾ ਆਪਾਂ ਉਹੀ ਪੜ੍ਹਨਾ ਹੈ, ਟਾਈਮ ਵੇਸਟ ਨਹੀਂ ਕਰਨਾ ਗਾ। ਤਾਂ ਉਹ ਸਾਰਾ ਕੰਟੈਂਟ ਤੁਹਾਨੂੰ ਇਹਦੇ ਵਿੱਚ ਇਹਨਾਂ ਨੋਟਸ ਦੇ ਵਿੱਚ ਮਿਲੂਗਾ। ਤਾਂ ਅੱਜ ਦੀ ਇਸ ਵੀਡੀਓ ਦਾ ਮਕਸਦ ਇਹ ਹੈ ਜੀ, ਤਾਂ ਮੈਂ ਤੁਹਾਨੂੰ ਇਹ ਜਿਹੜੇ ਨੋਟਸ ਹੈ ਸ਼ੋਅ ਕਰਨਾ ਚਾਹੁੰਦੀ ਸੀਗੀ, ਕਿਉਂਕਿ ਬੱਚਿਆਂ ਨੂੰ ਹੁੰਦਾ ਹੈ ਨਾ ਵੀ ਕਿਸ ਤਰ੍ਹਾਂ ਦੇ ਨੋਟਸ ਹੋਣਗੇ, ਤਾਂ ਇਸ ਤਰੀਕੇ ਦੇ ਨਾਲ ਇਹ ਤੁਹਾਨੂੰ ਨੋਟਸ ਮਿਲਣਗੇ ਜੀ। ਜੇਕਰ ਤੁਸੀਂ ਇਹਨਾਂ ਨੂੰ ਪਰਚੇਸ ਕਰਨਾ ਚਾਹੁੰਦੇ ਹੋ ਤਾਂ ਹਿਸਟਰੀ ਦੇ ਜਿਹੜੇ ਨੋਟਸ ਹੈ ਜੀ ਉਹ ਫਿਫਟੀਨ ਹੰਡਰਡ ਦੇ ਵਿੱਚ ਮਿਲਣਗੇ। ਇਹ ਜਿਹੜੇ ਨੋਟਸ ਹਨ ਤੁਹਾਨੂੰ ਬਹੁਤ ਥੋੜ੍ਹੇ ਸਮੇਂ ਦੇ ਵਿੱਚ, ਇਹ ਜੇ ਜੇਕਰ ਤੁਸੀਂ ਇੱਕ ਦੋ ਮਹੀਨਿਆਂ ਦੇ ਵਿੱਚ ਇਹਨਾਂ ਨੂੰ ਫੁੱਲ ਪੜ੍ਹ ਕੇ ਦੋ ਤਿੰਨ ਵਾਰੀ ਰਿਵੀਜ਼ਨ ਵੀ ਕਰ ਲਓ ਨਾ ਉਸ ਤੋਂ ਬਾਅਦ, ਤਾਂ ਤੁਹਾਡਾ ਹਿਸਟਰੀ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਕੁਐਸਚਨ ਨਹੀਂ ਹੋਊਗਾ ਜਿਹੜਾ ਰਹਿ ਜਾਊਗਾ। ਠੀਕ ਹੈ ਜੀ, ਕਿਉਂਕਿ ਆਪ ਐਨ ਸੀ ਆਰ ਟੀ ਵੀ ਵਿੱਚ ਹੈਗੀ ਆ ਅਤੇ ਬਾਕੀ ਐਮ ਏ ਤੱਕ ਦਾ ਐਮ ਏ ਦੇ ਲੈਵਲ ਦਾ ਇਹਦੇ ਵਿੱਚ ਸਾਰਾ ਕੰਟੈਂਟ ਆਪਾਂ ਐਡ ਕੀਤਾ ਹੋਇਆ ਆ। ਤਾਂ ਮੈਂ ਤੁਹਾਨੂੰ ਇਹਦੇ ਵਿੱਚ ਦਿਖਾ ਦਿੰਦੀ ਹਾਂ ਜੀ, ਇਸ ਤਰ੍ਹਾਂ ਕਰਕੇ ਇਹ ਪੀ ਡੀ ਐਫ ਹੋਊਗਾ। ਇਹ ਮਾਡਰਨ ਹਿਸਟਰੀ ਦਾ ਪੀ ਡੀ ਐਫ ਹੈ, ਠੀਕ ਹੈ। ਬਾਕੀ ਅਲੱਗ-ਅਲੱਗ ਪੀ ਡੀ ਐਫ ਬਣੇ ਹੋਏ ਆ, ਐਂਸ਼ੀਅੰਟ ਦਾ ਅਲੱਗ ਬਣਿਆ ਹੋਇਆ, ਐਨ ਸੀ ਆਰ ਟੀ ਦੇ ਅਲੱਗ ਪੀ ਡੀ ਐਫ ਬਣੇ ਹੋਏ ਆ। ਤਾਂ ਇਸ ਤਰੀਕੇ ਦੇ ਨਾਲ ਹੀ ਤੁਹਾਨੂੰ ਮਿਲੂਗੀ ਜੀ। ਤਾਂ ਇਹਨਾਂ ਨੂੰ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਹੋਊਗਾ। ਫੁੱਲ ਐਕਸਪਲੇਨੇਸ਼ਨ ਦੇ ਵਿੱਚ ਆ, ਜਦੋਂ ਅੰਗਰੇਜ਼ ਕੰਪਨੀ, ਅੰਗਰੇਜ਼ਾਂ ਦੀ ਕੰਪਨੀ ਆਈ ਸੀ ਨਾ, ਤਾਂ ਕਿਸ ਤਰ੍ਹਾਂ ਸੀਗਾ, ਉਹ ਸਾਰਾ ਇਹਦੇ ਵਿੱਚ ਆਪਾਂ ਕੀਤਾ ਹੋਇਆ ਆ। ਠੀਕ ਹੈ ਜੀ, ਇਹ ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਆ, ਫੁੱਲ ਡਿਟੇਲ ਦੇ ਵਿੱਚ ਹੈਗਾ ਆ। ਠੀਕ ਹੈ ਜੀ, ਤਾਂ ਇਸ ਤਰ੍ਹਾਂ ਦੇ ਨਾਲ ਹੋਣਗੇ ਇਹ। ਅਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦੀ ਹਾਂ ਕਿ ਜਿਹੜਾ ਕਿਸ ਤਰ੍ਹਾਂ ਇਹ ਨੋਟਸ ਦੇ ਵਿੱਚ ਕਿੰਨੇ ਕਿੰਨੇ ਪੇਜਸ ਹੋਣਗੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਮੈਂ ਕਿਸੇ ਬੱਚੇ ਨੂੰ ਸੈਂਡ ਕੀਤੇ ਸੀਗੇ। ਤਾਂ ਇਸ ਤਰ੍ਹਾਂ ਕਰਕੇ ਨਾ ਕਲਾਸ ਸਿਕਸਥ ਦਾ ਹੋਊਗਾ, ਜਿਵੇਂ ਥਰਟੀ ਸਿਕਸ ਪੇਜਸ ਹੋਣਗੇ, ਇੱਕ ਪੀ ਡੀ ਐਫ ਹੋਊਗਾ ਇਹ। ਕਲਾਸ ਸਿਕਸਥ ਦਾ ਟੋਪਿਕ ਵਾਈਜ਼, ਮਤਲਬ ਚੈਪਟਰ ਵਾਈਜ਼ ਲੈਸਨ ਹੋਣਗੇ ਕਲਾਸ ਸਿਕਸਥ ਦੇ। ਇਵੇਂ ਹੀ ਕਲਾਸ ਸੈਵਨਥ ਦੇ ਚੈਪਟਰ ਵਾਈਜ਼ ਹੋਣਗੇ ਜੀ। ਇਹ ਚੈਪਟਰ ਵਾਈਜ਼ ਪੰਜਾਬੀ ਦੇ ਵਿੱਚ ਹੋਊਗੀ। ਅਤੇ ਇਸ ਤਰ੍ਹਾਂ ਹੀ eighth class, tenth class, ninth class syllabus ਦੇ ਵਿੱਚ ਹੈ ਨਹੀਂ ਗੀ master cadre ਦੇ। ਠੀਕ ਹੈ ਜੀ, ਅੱਗੇ ਟੈਂਥ ਕਲਾਸ, ਫਿਰ ਇਹ ਆ ਗਿਆ ancient history, full topic wise ਆ, ਹੜੱਪਾ ਸਭਿਅਤਾ ਤੋਂ ਲੈ ਕੇ ਜੋ ਵੀ ਹੈਗਾ, ਹਰਸ਼ਵਰਧਨ, ਅਸ਼ੋਕਾ, ਲਾਸਟ ਤੱਕ ਸਾਰਾ ਟੋਟਲ ਚੋਲ ਸਾਮਰਾਜ, ਦੱਖਣ ਦੇ ਜਿਹੜੇ ਹੈਗੇ ਆ ਰਾਸ਼ਟਰਕੂਟ ਆ ਜਾਂ ਚਲੁਕਿਆ ਵੰਸ਼, ਟੋਟਲ ਇਹਦੇ ਵਿੱਚ ਤੁਹਾਨੂੰ ਇਨਕਲੂਡ ਮਿਲੂਗਾ। ਵਾਰ-ਵਾਰ ਕੋਈ ਅਲੱਗ-ਅਲੱਗ ਬੁੱਕਸ ਤੁਹਾਨੂੰ ਲੈਣ ਦੀ, ਇਹ ਜਿਹੜੇ ਨੋਟਸ ਪੜ੍ਹ ਕੇ ਨਾ ਨਾ ਤਾਂ ਤੁਹਾਨੂੰ ਪੰਜਾਬ ਬੋਰਡ ਦੇ, ਨਾ ਕੋਈ ਐਨ ਸੀ ਆਰ ਟੀ, ਨਾ ਕੋਈ ਐਮ ਏ ਦੀ, ਨਾ ਕੋਈ ਬੀ ਏ ਦੀ ਬੁੱਕ ਪੜ੍ਹਨੀ ਪਊਗੀ। ਉਸ ਤੋਂ ਬਾਅਦ ਜੇ ਤੁਹਾਡੀ ਮਰਜ਼ੀ ਆ, ਜੇਕਰ ਤੁਸੀਂ ਲੈਣਾ ਚਾਹੋ ਤਾਂ ਇਹ ਇਹ ਸਿੱਖ ਹਿਸਟਰੀ ਦੇ ਹੈਗੇ ਆ ਜੀ। ਇਹ ਐਮ ਏ ਲੈਵਲ ਦੇ, ਐਮ ਏ ਦੀਆਂ ਬੁੱਕਸ ਤੋਂ ਪ੍ਰਿਪੇਅਰ ਕੀਤੇ ਹੋਏ ਆ। ਇਵੇਂ ਹੀ ਮੈਡੀਵਲ ਹਿਸਟਰੀ ਦੇ ਹੈਗੇ ਅਤੇ ਇਹ ਵਰਲਡ ਹਿਸਟਰੀ ਦੇ ਆ ਜੀ, ਅਤੇ ਇਹ ਹੈਗੇ ਆ ਮਾਡਰਨ ਹਿਸਟਰੀ ਦੇ। ਠੀਕ ਆ ਜੀ, ਇਸ ਤਰੀਕੇ ਦੇ ਨਾਲ ਹੀ ਮੈਂ ਸੈਂਡ ਕੀਤੇ ਸੀਗੇ ਕਿਸੇ ਨੂੰ, ਤਾਂ ਕਰਕੇ ਮੈਂ ਇਹਦੇ ਸਕਰੀਨਸ਼ਾਟ ਲਏ ਸੀਗੇ ਕਿ ਇਸ ਤਰੀਕੇ ਦੇ ਨਾਲ ਇਹ ਤੁਹਾਨੂੰ ਪੀ ਡੀ ਐਫ ਮਿਲਣਗੇ ਅਤੇ ਤੁਸੀਂ ਪੇਜਸ ਕਢਾ ਕੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹਨਾਂ ਨੋਟਸ ਨੂੰ ਪੜ੍ਹ ਕੇ, ਇਹ ਇਸ ਤਰ੍ਹਾਂ ਦੇ ਨੋਟਸ ਨਾ ਤੁਹਾਨੂੰ ਕਿਤੋਂ ਨਹੀਂ ਮਿਲਣਗੇ, ਕਿਉਂਕਿ ਜਿਹੜੇ ਆਪਾਂ ਕੋਚਿੰਗ ਲੈਂਦੇ ਹਾਂ ਉਹ ਵੀ ਲਿਖ ਕੇ ਆਪਾਂ ਨੂੰ ਹੈਂਡਮੇਡ, ਹੈਂਡ ਨਾਲ ਪ੍ਰਿਪੇਅਰ ਕਰਨੇ ਪੈਂਦੇ ਵੀਡੀਓਜ਼ ਦੇਖ ਦੇਖ ਕੇ, ਅਤੇ ਉਹਦੇ ਨਾਲ ਵੀ ਟਾਈਮ ਆਪਣਾ ਬਹੁਤ ਵੇਸਟ ਹੁੰਦਾ ਆ। ਤਾਂ ਘੱਟ ਸਮੇਂ ਦੇ ਵਿੱਚ ਜੇਕਰ ਤੁਸੀਂ ਆਪਣੀ ਪ੍ਰੈਪਰੇਸ਼ਨ ਕਰਨਾ ਚਾਹੁੰਦੇ ਹੋ ਤਾਂ ਇਹ ਜਿਹੜੇ ਨੋਟਸ ਆ ਜੀ, ਤੁਸੀਂ ਬਹੁਤ ਹੀ ਜੈਨੂਅਨ ਜੀ ਕੋਸਟ ਕੋਸਟ 'ਤੇ ਤੁਸੀਂ ਲੈ ਸਕਦੇ ਹੋ। ਜੇਕਰ ਤੁਸੀਂ ਆਪਣਾ ਕੋਰਸ ਵੀ ਕਿਸੇ ਦਾ ਪ੍ਰਿਪੇਅਰ, ਮਤਲਬ ਬਾਏ ਕਰਦੇ ਹੋ, ਤਾਂ ਉਹ ਤੁਹਾਨੂੰ ਘੱਟੋ ਘੱਟ ਅੱਠ ਹਜ਼ਾਰ ਤੋਂ ਸਟਾਰਟ ਹੀ ਹੁੰਦਾ ਹੁੰਦਾ, ਠੀਕ ਹੈ ਜੀ। ਤਾਂ ਇਹ ਇਹ ਤੁਸੀਂ ਆਪਣਾ ਆਪ ਖੁਦ ਘਰੇ ਬੈਠ ਕੇ ਪ੍ਰੈਪਰੇਸ਼ਨ ਕਰ ਸਕਦੇ ਹੋ। ਅਤੇ ਇਹ ਹਿਸਟਰੀ ਦੇ ਹੋਣਗੇ ਜੀ, ਅਤੇ ਜੋਗ੍ਰਾਫੀ ਦੇ ਥੋ ਥੋੜ੍ਹਾ ਜਿਹਾ ਸਿਲੇਬਸ ਹੁੰਦਾ ਬਹੁਤ, ਮਤਲਬ ਆਪਾਂ ਹਿਸਟਰੀ ਦੇ ਨਾਲੋਂ ਜ਼ਿਆਦਾ ਹੁੰਦਾ ਹੈ, ਤਾਂ ਉਹ ਆਪਣੇ ਹੈਗੇ ਆ ਜੀ ਟੂ ਥਾਊਸੈਂਡ ਰੁਪੀਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਤਾਂ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਅਤੇ ਇਸੇ ਇਸੇ ਚੈਨਲ 'ਤੇ ਨਾ ਜੇਕਰ ਤੁਸੀਂ ਫ੍ਰੀ ਦੇ ਵਿੱਚ ਵੀ ਕੋਈ ਕੰਟੈਂਟ ਦੇਖਣਾ ਚਾਹੁੰਦੇ ਹੋ, ਤਾਂ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਚੈੱਕ ਕਰ ਸਕਦੇ ਹੋ ਜੀ, ਤੁਹਾਡੇ PSTET ਤੇ ਸੀਟੈਟ ਦੇ ਨਾਲ ਰਿਲੇਟਡ, ਜਾਂ ਫਿਰ ਐਨ ਸੀ ਆਰ ਟੀ ਫੁੱਲ ਆਪਾਂ ਇਹਦੇ ਵਿੱਚ ਕਰਵਾਈ ਹੋਈ ਹੈ, ਉਹ ਵੀ ਤੁਸੀਂ ਵੀਡੀਓਜ਼ ਦੇਖ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।